ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ 'ਚ। ਤੇ ਅੱਜ ਆਪਣੇ ਵਲੌਗ ਦੀ ਸਟਾਰਟਿੰਗ ਕਰਦੇ ਆ, ਪਹਿਲਾ ਵਲੌਗ ਪਾਵਾਂਗੇ ਅੱਜ। ਤੇ ਅੱਜ ਆਪਾਂ ਜਾਨਵਰ ਜਾਨਵਰ ਕੱਢੇ ਆ, ਦਿਖਾ ਉਧਰ।
ਆ ਬੱਚੇ ਗਏ ਜਾਂਦੇ ਵੀ ਸਾਰੇ ਕੋ ਬੱਚੇ ਛੱਡੇ ਵੀ ਆ ਤਾਂ ਫਿਰਦੇ ਆ ਵੀ ਉੱਡੇ।
ਵਧੀਆ ਮੌਸਮ ਹੋਇਆ ਪਿਆ ਮਿੱਤਰੋ। ਫੇਰ ਆਪਾਂ ਜਾਵਾਂਗੇ ਦਿਲਪ੍ਰੀਤ ਕੋਲੇ, ਉਹਦੇ ਵੀ ਜਾਨਵਰ ਦਿਖਾਵਾਂਗੇ ਤੁਹਾਨੂੰ। ਵੱਡੇ ਜੋੜੇ ਸਾਰੇ ਆਪਣੇ ਉੱਧਰ ਆ ਤੇ ਬਾਕੀ ਜਾਨਵਰ ਥੱਲੇ ਬੈਠੇ ਆ। ਤੇ ਇੱਧਰ ਆਪਣੇ ਬਾਬਾ ਇੱਟਾਂ ਚੱਕ ਰਿਹਾ ਹੈਗਾ। ਤੇ ਇੱਥੇ ਖੁੱਡੇ ਪਾਉਣ ਲੱਗਾਂਗੇ ਹੁਣ, ਖੁੱਡੇ ਇੱਧਰ ਪਾਵਾਂਗੇ ਆਪਾਂ ਸਾਰੇ। ਆ ਥਾਂ ਸਾਫ਼ ਕਰਤੀ ਆ। ਤੇ ਚਲੋ ਆਪਾਂ ਹੁਣ ਚੱਲਦੇ ਆਂ ਦਿਲਪ੍ਰੀਤ ਕੋਲੇ, ਫਿਰ ਉੱਥੇ ਦਿਖਾਉਣੇ ਆ ਤੁਹਾਨੂੰ ਬਾਕੀ ਜਾਨਵਰ। ਆ ਕੱਢ ਦੇ। ਤੇ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਦਿਲਪ੍ਰੀਤ ਕੋਲੇ, ਦਿਖਾਉਣੇ ਆ ਤੁਹਾਨੂੰ ਜਾਨਵਰ ਜਾ ਕੇ ਅੰਦਰ ਉਹਦੇ। ਆਇਓ ਚੱਲਦੇ ਆ ਮਿੱਤਰੋ। ਤੇ ਆਪਾਂ ਬਈ ਪਹੁੰਚ ਚੁੱਕੇ ਆ, ਪਹਿਲਾ ਖੁੱਡਾ ਆਪਣਾ, ਇੱਥੇ ਦਿਖਾਉਣੇ ਆਪਾਂ ਤੁਹਾਨੂੰ ਜਾਨਵਰ। ਵੱਡੇ ਜਾਨਵਰ ਆ ਇੱਥੇ ਸਾਰੇ, ਬੱਚਿਆਂ ਵਾਲੇ, ਵੱਡੀਆਂ ਜੋੜੀਆਂ ਲੱਗੀਆਂ ਹੋਈਆਂ। ਤੇ ਆਪਾਂ ਬਈ ਕਬੂਤਰ ਫੜ ਲਿਆ, ਬਹੁਤ ਯਤਨ ਬਾਅਦ ਕਬੂਤਰ ਫੜ ਲਿਆ। ਹੁਣ ਆਪਾਂ ਇਕੱਲੇ ਇਕੱਲੇ ਕਬੂਤਰ ਦੀ ਹਿਸਟਰੀ ਦੱਸਾਂਗੇ ਤੁਹਾਨੂੰ। ਬਾਈ ਬਈ ਜਿੱਤਿਆ ਕਿ ਨਹੀਂ?
ਨਹੀਂ ਨਹੀਂ ਵੀ ਛੱਡੇ ਹੀ ਬੱਚਿਆਂ ਨੂੰ ਰੱਖਿਆ ਹੋਇਆ ਘਰੇ, ਚੰਗਾ ਉੱਡਦਾ ਹੀ ਆ।
ਠੀਕ ਹੈ ਬਾਈ, ਬਹੁਤ ਸੋਹਣਾ ਜਾਨਵਰ ਹੈ, ਚਿੱਟੀਆਂ ਅੱਖਾਂ ਦਾ ਜਾਨਵਰ ਹੈ ਬਈ। ਤੇ ਆਹ ਬਈ
ਇਹ ਵੜ ਗਈ ਛੱਡੀ ਆਪਣੀ ਵੀ ਪਿਛਲੇ ਸਾਲ ਦੂਸਰਾ
ਇਹ ਵਰਗੀ ਤੇ ਦੀ ਬਈ ਦੂਜੀ। ਤੇ ਅੱਖ ਚੈੱਕ ਕਰੋ ਇਹਦੀ,
ਉਹਦੇ ਸਾਲ
ਇਹਨੇ ਬਈ ਹਿੱਸਾ ਲੈਤਾ ਸੀਗਾ ਵੈਰੰਗੀ। ਤੇ ਆਹ ਵੀ
ਆ ਪੂਰੇ ਆਪਣੇ ਬਾਈ ਗਰ ਬਾਬਾ ਗੁਰਦੇਵ ਵਾਲਿਆਂ ਚੋਂ। ਇਹਦਾ ਡਾਈ ਵੀ ਹੈ।
ਇਹ ਡਾਏ ਨਹੀਂ ਬਈ, ਇਹ ਬੰਦ ਹੀ ਰੱਖਿਆ, ਬੱਚਿਆਂ ਨੂੰ ਰੋਕੇ ਹੋਏ ਆ। ਤੇ ਆਹ ਬਈ
ਆ ਵੀ ਜੋੜੀ ਜਾਂਦੀ ਵੀ ਆਪਾਂ ਕਿਸੇ ਬੰਦੇ ਤੋਂ ਬੱਚੇ ਕਢਾਉਣ ਵਾਸਤੇ। ਤੇ ਦੋ ਬੱਚੇ ਕੱਢੇ ਸੀ, ਇੱਕ ਬੱਚਾ ਆਪਾਂ ਡਾਲਾ ਸੀ ਚੰਗਾ ਉੱਡਿਆ ਤੇ ਆਪ ਉਹਦੇ ਨਾਲ ਦਾ ਭਰਾ ਰੱਖਿਆ ਸੀਗਾ। ਇਹ ਜੋੜੀ ਛੱਡੀ ਦੀ ਵੀ ਇੱਕ।
ਦੇਖ ਲਓ ਵੀ ਕਿੰਨਾ ਕੱਟਿਆ ਹੱਥਾਂ ਦਾ। ਤੇ ਆਹ ਬਈ
ਆ ਵੀ ਕਿਸੇ ਤੋਂ ਲਿਆਂਦਾ ਵਿਆ, ਆਪਣਾ ਭਰਾ ਨਹੀਂ ਬਾਈ ਵਾ, ਉਹਨੇ ਆਪਾਂ ਨੂੰ ਦਿੱਤੇ ਬੱਚੇ ਕਢਾਉਣ ਵਾਲੇ। ਇਹ ਜੋੜੀ ਛੱਡੀ ਦੀ ਆ।
ਤੇ ਇਹ ਬਈ ਉਹਨੇ ਡਾਇ ਹੋਏ ਸੀ ਕਿ ਨਹੀਂ
ਪਤਾ ਨਹੀਂ ਵੀ ਆਪਾਂ ਪੁੱਛਣਗਾ ਉੱਥੇ ਚੰਗਾ ਸੀਗਾ, ਬੱਚੇ ਦੇ ਕੋਲ ਉੱਡੇ ਸੀ ਆਪਾਂ ਇਹਦਾ ਮਾਂ।
ਤੇ ਆ ਬਈ ਹੁਣ ਆਪਾਂ ਤੁਹਾਨੂੰ ਸ਼ੌਂਕ ਕਰਾਉਣੇ ਆ ਇੱਕ ਕਰਕੇ। ਆਪਾਂ ਤਿੰਨ ਜਾਨਵਰ ਫੜਿਆ, ਬਹੁਤ ਚੰਗੇ ਜਾਨਵਰ ਆ ਸਾਰੇ ਹੀ, ਰਿਜ਼ਲਟਡ ਜਾਨਵਰ ਆ ਆਪਣੇ ਪਰਖੇ ਹੋਏ। ਤੇ ਆ ਬਈ ਆ ਨੀਲੀ ਕਿਹੜੀ ਆ?
ਇਹ ਵੀ ਗੁਰਦੇਵ ਵਾਲਿਆਂ ਚੋਂ, ਇਹ ਚੋਂ ਥੋੜੀ ਜਿਹੀ ਮਿਸ ਪਈ ਵੀ ਆ।
ਠੀਕ ਆ ਬਈ,
ਉਹਦੀ ਆ ਰੋਕ ਲਈ ਸੀ ਬੱਚਿਆਂ ਵਾਸਤੇ।
ਠੀਕ ਆ,
ਬੱਚਿਆਂ ਦਾ ਕੇਕ ਕਢਾਇਆ ਬਹੁਤ ਚੰਗਾ ਉੱਡਿਆ, ਹੁਣ ਫਿਰ ਜੋੜੀ ਛੱਡੀ ਗਈ ਹੈ ਜੀ।
ਠੀਕ ਆ ਬਈ। ਖੱਟੀਆਂ ਅੱਖਾਂ ਦੀ ਕਬੂਤਰੀ ਆ ਬਈ,
ਉਹਦੀ ਨੀਲੀ ਕਿਉਂਕਿ ਇੱਕ ਹੀ ਗੱਡੀ ਸੀ ਆਪਣੇ ਕੋਲੇ, ਭੂਰੀ ਤਾਂ ਬਹੁਤ ਸੀਗਾ, ਡੱਬੇ ਡੁੱਬੇ ਬਹੁਤ ਸੀ, ਨੀਲੀ ਪਹਿਲੀ ਗੱਡੀ ਸੀ ਤਾਂ ਕਰਕੇ ਰੋਕ ਲਈ ਸੀ ਆਪਾਂ।
ਇੱਕ ਹੀ ਆ ਬਈ ਹਜੇ ਵੀ ਨੀਲਾ।
ਹਾਂ ਇੱਕ ਹੀ ਹੈ ਬਈ ਨੀਲੀ ਉੱਡ ਭੂਰੇ ਡੱਬੇ ਦੇ।
ਤੇ ਗਾਂ ਅੰਡੇ ਉਂਡੇ ਲਾਏ ਕਿ ਨਹੀਂ ਬਈ?
ਹਾਂ ਵੀ ਆਂਡੇ ਤੇਰੀ ਬੈਠੀ ਆ ਨਾ, ਆਂਡੇ ਨੇ ਬੈਠੀ ਆ ਕਾਲੀ ਚੀਨੀ।
ਕਿਹੜੇ ਕਬੂਤਰ ਨਾਲ ਜੋੜੀ ਆ ਬਈ ਇਹਦੀ?
ਇਹ ਭੁੱਚ ਵਾਲੇ ਕਬੂਤਰਾਂ ਲੱਗੀ ਵੀ ਆ ਕਾਲੀ ਚੀਨੀ ਨਾਲ, ਜਿਹੜਾ ਆਪਣੇ ਕੋਲੇ ਘਰੇ ਇੱਕ ਹੀ ਬਾਹਲਾ ਉੱਡਿਆ ਸੀ ਕਬੂਤਰ, ਉਹ ਕਬੂਤਰਾਂ ਲੱਗੀ ਵੀ ਆ।
ਠੀਕ ਆ ਬਈ। ਤੇ ਆ ਬਈ ਇਹਦਾ ਕੀ ਰਾਜ ਆ?
ਇਹ ਬਈ ਭੈਣ ਭਰਾ ਦਾ ਆਪਾਂ ਲਾ ਕੇ ਕਢਾਇਆ ਸੀਗਾ, ਬੈੜਾ ਕੱਢਿਆ ਸੀਗਾ। ਇਹ ਵੀ ਗੱਦੇ ਵਾਲੇ ਕਬੂਤਰਾਂ ਚ ਕਬੂਤਰ ਆ।
ਠੀਕ ਆ ਬਈ, ਠੀਕ ਆ ਬਈ,
ਹਾਂ ਪਿਓਰ ਕਰਕੇ ਰੱਖ ਲਈ ਸੀ ਇਹ ਦੋਵੇਂ ਭੈਣ ਭਰਾ।
ਠੀਕ।
ਆਹ ਦੀ ਭੈਣ ਆ, ਇਹ ਆਪਣੇ ਤੇ ਕੋਈ ਬੰਦਾ ਬੱਚੇ ਕਢਾਉਣ ਦੀ ਭੈਣ ਲੈ ਗਿਆ ਸੀ, ਉਹਦੇ ਕੋਲ ਬੱਚੇ ਬਹੁਤ ਚੰਗੇ ਉੱਡੇ। ਐਤਕੀ ਆਪਾਂ ਉਹ ਤੋਂ ਬਾਈ ਤੋਂ ਵਾਪਸ ਲਿਆਂਦੀ ਬੱਚੇ ਕਢਾਉਣ ਵਾਸਤੇ। ਕਬੂਤਰ ਦੇ ਬੱਚੇ ਆਪਣੇ ਕੋਲ ਹੈਗੇ ਆ ਦੋ ਇਹਦੇ।
ਤੇ ਇਹਦਾ ਬਈ ਮਾਂ ਪਿਓ ਬੈਠਾ ਆਪਣੇ ਕੋਲ?
ਹਾਂ ਮਾਂ ਪਿਓ ਬੈਠਾ ਬਈ ਇਹਦਾ, ਮਾਂ ਪਿਓ ਇਹਦੇ ਵਿਖਾ ਦਿੰਦਾ।
ਮਾਂ ਪਿਓ ਬਈ ਇਸੇ ਖੁੱਡੇ ਦਾ ਕਿ ਦੂਜੇ ਖੁੱਡੇ ਦਾ?
ਇਸ ਗੁੱਡੇ ਦੀ ਆ ਵੀ ਮਾਂ ਪਿਓ ਦਾ। ਮਾਂ ਪਿਓ ਹੁਣ ਪਾੜ ਕੇ ਲਾਇਆ ਹੋਇਆ, ਪਹਿਲਾਂ ਭੈਣ ਭਰਾ ਲਾਏ ਵੇ ਸੀ, ਹੁਣ ਪਿਓ ਦਾ ਇੱਧਰਲੇ ਗੁੱਡੇ ਚ ਹੋਊਗਾ, ਮਾਂ ਦੂਜੇ ਗੁੱਡੇ ਚ।
ਠੀਕ ਠੀਕ ਆ ਬਈ। ਪਿਓ ਕਿਹੜਾ ਬਈ ਇਹਦਾ?
ਪਿਓ ਵਿਖਾ ਦੇ ਇੱਕ ਵਾਰ ਫੜ ਕੇ।
ਆ ਡੱਬੀ ਦਾ ਹੁਣ ਤੇ ਉਹ ਹਾਂ ਬਈ, ਤੇ ਆ
ਸਾਡੇ ਦੇ ਰੱਸੀ ਦਾ ਮਾਂ ਪਿਓ ਆ ਦੋਵੇਂ ਹੈ ਭੈਣ ਭਰਾ ਹੀ ਦੋਵੇਂ। ਇਹ ਆਪਣੇ ਸ਼ਾਹ ਕੇ ਕਬੂਤਰਾਂ ਚੋਂ ਤੇ ਗੁਰਦੇਵ ਵਾਲੇ ਦੇ ਮੈਸੇਜ ਸੀਗੇ ਆ ਦੋਵੇਂ। ਆਪਾਂ ਰੋਕ ਲਈ ਸੀ, ਇੱਕ ਇਹਨਾਂ ਨਾਲ ਦਾ ਆਪਾਂ ਉੱਥੇ ਛੱਡੇਗਾ, ਕੌਣੀ ਛੱਡੇਗਾ, ਬਾਹਰ ਚੰਗਾ ਉੱਡਿਆ ਸੀਗਾ। ਉਧਰ ਮਗਰੋਂ ਬਹਿਰੀ ਲੈ ਗਈ ਸੀ ਉਹਨੂੰ ਫੜ ਕੇ ਚਾਰ ਕੁ ਵਜੇ। ਹਾਂ, ਇਹਨਾਂ ਦਾ ਸਗਾ ਭਰਾ ਹੀ ਸੀ ਉਹ।
ਦੋਵੇਂ ਹੀ ਬਈ ਜਾਨਵਰ ਸਾਰੇ ਬਹੁਤ ਸੁਨੱਖੇ ਨਾ, ਬੱਚੇ ਕੱਢਦੇ ਉਹ ਵੀ ਬਹੁਤ ਸੁਨੱਖੇ ਕੱਢਦੇ ਬਈ।
ਹਾਂ ਹਾਂ, ਬੱਚੇ ਭੈਣ ਭਰਾ ਲਾ ਕੇ ਆਪਾਂ ਪਿਓਰ ਕੀਤੇ ਵੀ ਸੀ, ਬੱਚਿਆਂ ਨੂੰ ਰੋਕ ਲਏ ਤੇ ਐਤਕੀ ਦੋਵੇਂ ਪਾਰ ਲਾਏ ਵੇ ਆ। ਇਹ ਆਪਸ ਵਿੱਚ ਨਹੀਂ ਲੱਗੇ, ਐਤਕੀ ਬੱਚੇ ਡਾਊਨ ਨੂੰ ਕਢਾਵਾਂਗੇ ਇਹਨਾਂ ਦੇ।
ਠੀਕ ਠੀਕ ਆ ਬਈ।
ਹੱਡ ਬੈੱਡ ਦੇ ਬਹੁਤ ਬਈ ਚੌੜੇ ਆ ਕਬੂਤਰ, ਉਹ ਵੀ ਸੁਨੱਖੇ ਬਹੁਤ ਆ।
ਬਈ ਬਹੁਤ ਚੰਗੇ ਜਾਨਵਰ ਆ ਬਾਈਆਂ ਦੇ। ਹੁਣ ਆਪਾਂ ਦੂਜੇ ਖੁੱਡੇ ਵਾਲੇ ਜਾਨਵਰ ਦਿਖਾਉਣੇ ਆ ਤੁਹਾਨੂੰ, ਆਇਓ। ਆ ਬਈ ਹੁਣ ਆਪਾਂ ਦੂਜੇ ਖੁੱਡਿਆਂ 'ਚ ਆ ਗਏ ਆ ਆਪਣੇ ਬਾਕੀ ਖੁੱਡਿਆਂ 'ਚ, ਤੇ ਇੱਧਰ ਤੁਹਾਨੂੰ ਦਿਖਾਉਣੇ ਆ ਸਾਰੇ ਜਾਨਵਰ। ਉਧਰ ਵੀ ਪਰੇ ਖੁੱਡੇ ਹੈਗੇ ਆ ਦੋ ਬਈ, ਤੇ ਇੱਧਰ ਵੀ ਆ ਵੱਡਾ ਖੁੱਡਾ ਆ ਸਾਰਿਆਂ ਤੋਂ, ਇਹ 'ਚ ਵੀ ਵੱਡੇ ਜੋੜੀ ਆ। ਦਿਖਾਉਣੇ ਆ ਤੁਹਾਨੂੰ ਸਾਰੇ। ਉਹ ਦੇਖ ਲੈ ਬਈ ਜਾਨਵਰ ਨੇੜੇ ਕਰਕੇ ਦਿਖਾਈ।
ਆਂਟੀ ਘਰੀ ਬੈਠੇ ਵੀ ਜੋੜੀਆਂ ਉਹ ਬੱਚੇ ਕੱਢੀ ਜਾਂਦੇ ਨੇ।
ਤੇ ਆ ਸੈੱਲ ਨੂੰ ਲਾਈਟ ਲਾਓ ਬਈ, ਇਹਦਾ ਖੁੱਡਾ ਚ ਆ ਗਿਆ ਜੀ, ਮੀਂਹ ਦਾ ਮੌਸਮ ਆ ਬਈ, ਖੁੱਡਾ ਚ ਆਈ ਜਾਂਦਾ ਹੈਗਾ।
ਸਲਾਬ ਦਾ ਮੌਸਮ ਆ।
ਤੇ ਬਈ ਆਪਾਂ ਦਿਖਾਉਣਾ ਹੁਣ ਤੁਹਾਨੂੰ ਆਹ ਜੋੜੀ ਲਿਆਇਆ ਬਾਈ ਫੜ ਕੇ। ਤੇ ਇਹ ਕਿਹੜਿਆਂ ਚੋਂ ਆ ਬਈ ਜੋੜੀ?
ਆ ਵੀ ਕਬੂਤਰ ਪੁੱਛਵਾਣਾ ਚੋਂ ਆਪਾਂ ਮੁੱਲ ਲਏ ਸੀਗੇ ਇਹ ਦੋ ਸਾਲ ਹੋ ਗਏ।
ਠੀਕ ਆ ਬਈ।
ਬਾਹਲੇ ਚੰਗੇ ਬੱਚੇ ਉੱਡੇ, ਰੰਗ ਵੀ ਬਈ ਇਹ ਸਾਰੇ ਕੱਢਦਾ। ਤੇ ਇਹਦੀ ਕਬੂਤਰੀ ਨਾਲ ਦੀ ਮਰ ਗਈ ਸੀ, ਆਪਾਂ ਜੋੜੀ ਲਈ ਸੀਗੀ। ਇਹ ਐਤਕੀ ਸਾਲੀ ਮਰੀ ਆ ਉਹ, ਉਹਦੇ ਆਪਣੇ ਕੋਲੇ ਬੱਚੇ ਵੀ ਬਹੁਤ ਚੰਗੇ ਉੱਡੇ ਜੋੜੀ ਦੇ।
ਤੇ ਬਈ ਇਹਦੇ ਜੋੜੀ ਦੇ ਬੱਚੇ ਬੱਚੇ ਕਿਵੇਂ ਅੱਡੇ ਬਈ?
ਬਾਅਦ ਚ ਹੁਣ ਆਪਾਂ ਪਿਓਰ ਇਹਦੇ ਬਾਹਲੇ ਕਢਾਈ ਬੈਠੇ ਆ। ਬਾਅਦ ਚ ਕੋਈ ਮਤਲਬ ਪਹਿਲਾਂ ਹੀ ਦੱਸਿਆ ਆਪਦੇ ਕੋਲੇ ਕਢਾਉਣੇ ਪੈਂਦੇ ਆ, ਕੋਈ ਚੰਗੇ ਕੋਈ ਨਹੀਂ ਦਿੰਦਾ ਮੰਗ ਇਹ।
ਠੀਕ ਆ,
ਹੁਣ ਆਪਾਂ ਨੂੰ ਇਹਨਾਂ ਦੇ ਉੱਡਿਆਂ ਦਾ ਪਤਾ, ਇਹਦੇ ਪੱਠੇ ਬੱਟੀਆਂ ਮੇਰੇ ਨਾਲ ਪੰਜ ਸੱਤ ਬੈਠੇ ਹੋਣਗੇ ਆਪਸ ਵਿੱਚ ਪਿਓਰ ਜਮਾ।
ਠੀਕ ਆ,
ਤਾਂ ਇਹਦੇ ਨਾਲ ਕਬੂਤਰੀ ਲੱਗੀ ਵੀ ਆ।
ਠੀਕ ਆ, ਠੀਕ ਆ ਬਈ। ਤੇ ਆਹ ਕਬੂਤਰੀ ਦੀ ਕੀ ਹਿਸਟਰੀ ਆ ਬਈ?
ਕਬੂਤਰੀ ਕਬੂਤਰ ਦੇ ਬਈ ਇਹਦੇ ਸੋਲਾਂ ਫਾਰਾ ਪੂਛ ਚ।
ਠੀਕ ਆ ਬਈ।
ਹਾਂ, ਇਹ ਕਬੂਤਰ ਦੇ ਇਹ ਕਬੂਤਰੀ ਬਈ ਐਤਕੀ ਐਤਕੀ ਸਾਲ ਹੀ ਆਪਣੀ ਛੱਡੀ ਸੀ ਪੱਠੀ, ਇਹ ਆਪਣੀ ਡੇਲੀਆਂ ਨੇ ਛੱਡੀ ਸੀ ਬਾਜੀ ਇਹ ਮੱਲਣ ਕਲੱਬ ਦੀ ਬਾਈ ਸੌ ਵਾਲੀ।
ਠੀਕ ਆ ਬਈ।
ਔਰ ਟੂਸੇ ਟੌਰੀ ਰੰਗੀ ਸੀ, ਮੋਰ ਵੀ ਇਹਦੇ ਲੱਗੀ ਵੀ ਆ।
ਠੀਕ ਆ।
ਇਹ ਉੱਥੋਂ ਐ ਲੱਗੀ ਸੀ ਬਾਰਾਂ ਕੁ ਵਜੇ, ਇਹ ਜੈਤੋ ਜਾ ਵੜੀ ਸੀ। ਜੈਤੋ ਬਾਈ ਜੀ ਸੱਤ ਵਜੇ ਬੈਠੀ ਸੀ ਇਹ।
ਦਿਖਾਈ ਮੋੜ ਕੇ।
ਇਹ ਗਲਤੀ ਆਪਦੀ ਸੀ, ਪਿੰਡ ਛੋਟਾ ਦੇਤਾ ਇਹਨੂੰ।
ਠੀਕ ਆ,
ਕਬੂਤਰੀ ਘਰੇ ਬਾਹਲੀ ਡਾਵੀ ਸੀਗੀ, ਤਾਂ ਕਰਕੇ ਉਹ ਕਬੂਤਰ ਨੂੰ ਲੱਗੀ ਵੀ ਆ।
ਠੀਕ। ਤੇ ਅੱਖਾਂ ਬਈ ਦਿਖਾਈ ਇਹਦੀਆਂ।
ਅੱਖਾਂ ਬਈ ਚਿੱਟੀਆਂ ਦੀ ਇਹ ਕਾਲੀ ਨੋਕ ਆ। ਹਾਂ,
ਚਿੱਟੀਆਂ ਅੱਖਾਂ ਦੀ ਕਬੂਤਰੀ ਆ ਬਈ, ਬਹੁਤ ਸੁਨੱਖੀ ਕਬੂਤਰੀ ਆ।
ਮੋਰ ਵੀ ਦੀ ਉਵੇਂ ਲੱਗੀ ਵੀ ਆ ਆਪਦੀ ਬਈ ਕਾਲੀ ਕਿਉਂ ਕਰਕੇ ਮੱਲਣ ਵਾਲੀ ਬਾਜੀ ਦੀ। ਇੱਕ ਬਾਈ ਛੱਡੀ ਸੀ ਆਪਾਂ, ਦੂਜੀ ਬਾਜੀ ਨੂੰ ਛੱਡਣਾ ਸੀਗਾ, ਘਰੇ ਬਾਹਲੀ ਡਾਵੀ ਕਰਕੇ ਇਹਨੂੰ ਰੋਕ ਹੀ ਲਿਆ ਬੱਚਿਆਂ ਵਾਸਤੇ।
ਠੀਕ ਆ,
ਮੁੜ ਕੇ ਜੋ ਕਬੂਤਰ ਨੇਤਰ ਉਹ ਬੰਦੇ ਬੰਦੇ ਨੀਗੇ, ਐਂ ਜੋੜੀ ਲੱਗੀ ਵੀ ਆਸ ਨੂੰ ਬਈ।
ਠੀਕ। ਤੇ ਆ ਬਾਈ ਨੇ ਹੁਣ ਆਪਾਂ ਨੂੰ ਚੀਨੇ ਚੀਨੇ ਕੱਢ ਕੇ ਦੇਤੇ ਆ, ਇਹਨਾਂ ਦਾ ਸ਼ੌਂਕ ਕਰਾਊਗਾ ਹੁਣ ਬਾਈ।
ਤੇ ਬਈ ਪੁੱਛੋ ਕਬੂਤਰ ਮੈਂ ਆਪਾਂ ਤੁਹਾਨੂੰ ਦੱਸਿਆ ਜਿਹੜਾ ਮੁੱਲ ਲਿਆ ਸੀਗਾ, ਉਹਦੇ ਨਾਲ ਆਪਾਂ ਜਿਹੜੀ ਕਬੂਤਰੀ ਆਪਾਂ ਨੂੰ ਮੁੱਲ ਲਈ ਸੀ ਉਹਦੇ ਨਾਲ ਲਾ ਕੇ ਆ ਪੱਠੀ ਕਢਾਈ ਸੀ ਆਪਾਂ ਪਹਿਲੀ।
ਠੀਕ ਆ ਬਾਈ। ਠੀਕ ਆ ਬਾਈ।
ਕਢਾਈ ਤਾਂ ਬਾਹਲੇ ਸੀ, ਵਿੱਚੋਂ ਦੋ ਤਿੰਨ ਬਾਈਆਂ ਛੱਡ ਤੇ ਇੱਕ ਦੋ ਵਿੱਚੋਂ ਘਰੇ ਗਵਾਚ ਗਏ ਸੀਗੇ, ਇੱਕ ਰੋਕ ਲਈ ਸੀ ਉਹਨਾਂ ਚੋਂ। ਇਹ ਵੀ ਐ ਇਹ ਵੀ ਐ ਰੋਕ ਗਈ ਸੀ ਕਿਉਂਕਿ ਪਾਸੇ ਬਹਿੰਦੀ ਸੀਗੀ।
ਬਹੁਤ ਸੁਨੱਖੀ ਪੱਠੀ ਆ ਬਾਈ, ਦੇਖ ਲਓ।
ਇਹ ਵੀ ਸਾਡੇ ਕਰਮਾਂ ਨੂੰ ਕੁਦਰਤੀ ਪਾਸੇ ਬਹਿਣ ਲੱਗ ਗਈ, ਆਪਾਂ ਰੋਕ ਲਈ, ਨਹੀਂ ਕਬੂਤਰੀ ਮਰ ਗਈ, ਆਪਣੇ ਕੋਲ ਨਹੀਂ ਖਤਮ ਹੋ ਜਾਣਾ ਸੀਗਾ।
ਠੀਕ। ਪੈਰਾਂ ਦੇ ਮੌਜ ਆ ਬਾਈ ਇਹਦੇ,
ਹਾਂ ਵੀ ਪੈਰਾਂ ਦੇ ਪਜਾਮੀ ਮੋਜ ਦੀ ਕਬੂਤਰੀ ਦੇਖੋ।
ਬਹੁਤ ਸੁਨੱਖੀ ਕਬੂਤਰੀ ਆ ਬਾਈ।
ਆਪਣਾ ਕਾਲੇ ਬੱਚੇ ਵੀ ਕੱਢਦੇ ਸੀ, ਇਹ ਕਾਲੇ ਵਿੱਚੋਂ ਗਵਾਤੇ ਸੀ ਇਹਨਾਂ ਦੇ ਉਹ।
ਠੀਕ ਆ ਬਾਈ।
ਫਿਰ ਆਪਾਂ ਉਹ ਕਬੂਤਰ ਪੁੱਛਵਾ ਵੱਡਾ ਤੇ ਉਹਦੀ ਮੇਨ ਪੱਠੀ ਲੱਗ ਗਿਆ ਨਾਲ, ਤੇ ਫਿਰ ਆਹ ਤਿੰਨ ਬੱਚੇ ਇਹਨਾਂ ਨੇ ਕੱਢੇ ਆ।
ਠੀਕ ਆ। ਤੇ ਆਹ ਅੱਖਾਂ ਬਈ ਖੱਟੀਆਂ ਦੀ ਕੱਢਦੇ ਕਿ ਹੋਰ ਅੱਖਾਂ ਦੇ ਵੀ ਕੱਢ ਜਾਂਦੇ ਆ?
ਨਾ ਨਾ ਬਈ, ਹੁਣ ਪਹਿਲਾਂ ਖੱਟੀਆਂ ਦੇ ਕੱਢਦੇ ਸੀ ਮੇਨ ਇਹ, ਹੁਣ ਆ ਵੀ ਸ਼ਾਖ ਵੀ ਕਰਤੇ ਆਸੇ ਪਿਓਰ ਲੱਗੇ, ਇੱਕ ਸ਼ਾਖ ਹੀ ਕੱਢੀ ਆ, ਦੂਜੇ ਖੱਟੀਆਂ ਦੇ ਹੀ ਆ।
ਤੂੰ ਇੱਕ ਬਈ ਉਧਰ ਚਿੱਟੀਆਂ ਅੱਖਾਂ ਦਾ ਫਿਰਦਾ ਉਹ ਕਿਹੜਾ?
ਉਹ ਚਿੱਟੀਆਂ ਅੱਖਾਂ ਨੇ ਇਹਨਾਂ ਦੇ ਕੱਢੇ ਆ ਬਈ। ਪੁੱਛ ਵਾਲਾ ਵੱਡਾ ਕਬੂਤਰ ਲਾ ਕੇ ਤੇ ਉਹਦੀ ਨਾਲ ਪੱਠੀ ਲਾ ਕੇ, ਜਿਹੜੀ ਇੱਕ ਪੱਠੀ ਪਾਸੇ ਬਹਿੰਦੀ ਸੀ ਆਪਾਂ ਰੋਕ ਲਈ ਸੀ ਇਹ, ਦੂਜੇ ਦੇ ਨਾਲ ਦੇ ਗਵਾ ਦਈਏ ਆਪਾਂ ਬਾਈਆਂ ਬੂਈਆਂ ਛੱਡ ਕੇ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ।
ਹਾਂ, ਇਹਦੇ ਨਾਲ ਪਿਓਰ ਲੱਗ ਗਿਆ, ਪਿਓਰ ਕਢਾਏ ਬੱਚੇ ਜਮਾ ਇੱਕ ਲੈਂਦੀ ਹੈ ਬਈ ਇਹ।
ਇਹ ਸਾਰੇ ਬਈ ਇੱਕ ਲਾਈਨ ਦੇ ਜਾਨਵਰ ਆ। ਠੀਕ ਆ ਬਈ।
ਹਾਂ, ਪਿਓ ਦੇ ਧੀ ਲੱਗ ਗਿਆ, ਤਿੰਨ ਬਾਵੇ ਕਢਾਏ ਵੇ ਪੱਠੇ ਪੱਠੀਆਂ ਪੈਦਾ ਹੋਰ ਵੀ ਆ, ਪੰਜ ਛੇ ਆ ਇਹ, ਕੁਛ ਦੂਜੇ ਕੁੱਡੇ ਦੇ ਫਿਰਦੇ ਆ, ਤਿੰਨ ਦੇਸੀ ਕੁੱਡੇ ਦੀਆਂ ਜੋੜੀਆਂ ਲਾਈਆਂ ਹੋਈਆਂ ਸਾਰਿਆਂ ਨੇ, ਇਹ ਸਾਰੇ ਚੀਨੇ ਹੀ ਆ।
ਬਹੁਤ ਸੁਨੱਖੇ ਜਾਨਵਰ ਆ ਬਈ ਜਿਵੇਂ ਦੇਖ। ਤੇ ਆ ਬਈ ਹੋਰ ਦਿਖਾਉਣਾ ਤੁਹਾਨੂੰ ਜਾਨਵਰ।
ਤੇ ਬਈ ਆਪਾਂ ਹੁਣ ਆਪਣੇ ਬਾਕੀ ਜਾਨਵਰਾਂ ਦਾ ਸ਼ੌਂਕ ਕਰਾਉਣਾ ਹੋਰ। ਆਹ ਕਿਹੜਾ ਬਈ?
ਆ ਵੀ ਵੱਡਾ ਕਬੂਤਰ ਆ ਮੀਰਾ ਵਾਲਾ, ਆਪਣੇ ਸਾਰਿਆਂ ਤੋਂ ਪੁਰਾਣਾ ਕਬੂਤਰ ਆਪਣੇ ਕੋਲ, ਪਹਿਲਾ ਖੁੱਡੀ ਚੋਂ ਕਬੂਤਰ ਆ। ਇਹ ਬਾਈ ਛੱਡਿਆ ਵਾ, ਦੋ ਬਾਈਆਂ ਛੱਡਿਆ ਵਾ ਉਦੋਂ, ਇੱਕ ਥਾੜੀ ਦੂਸਰਾ ਛੱਡਿਆ ਸੀਗਾ ਤੇ ਖੁਦ ਦੂਜੀ ਬਾਈ ਦਾ ਹੁਣ ਚੇਤਾ ਨਹੀਂਗਾ ਕਿੱਥੇ ਛੱਡੇ, ਬਾਹਲੇ ਟਾਈਮ ਦਾ ਪੁਰਾਣਾ ਕਬੂਤਰ ਆ।
ਠੀਕ ਆ। ਤੇ ਇਹਦੇ ਬੱਚੇ ਬੱਚੇ ਕਢਾਏ ਆ ਬਈ ਕਿ ਨਹੀਂ?
ਬੱਚੇ ਵੀ ਇਹਦੇ ਇੱਕ ਦੋ ਹੈਗੇ, ਬੱਚੇ ਗਵਾ ਕਬੂਤਰ ਸੀ, ਆਪ ਨੂੰ ਵੀ ਸੂਹੇ ਨਹੀਂ ਸੀ, ਛੋਟੇ ਸੀ ਉਦੋਂ ਸੀ। ਇਹਦੇ ਬੱਚੇ ਹੈਗੇ ਆ। ਇਹਦੇ ਉਹ ਖਾਨਦਾਨ ਚ ਕਬੂਤਰ ਬਹੁਤ ਬੈਠੇ ਆ ਜਿਹੜੇ ਪਿਓਰ ਆਪਣੇ ਰੁਕੇ ਹੋਏ ਆ।
ਠੀਕ
ਆਪਣਾ ਸ਼ਾਹ ਸੀਗਾ, ਵੇਖੋ ਬਈ ਜਿਹੜੇ ਕਰਕੇ ਵਿਖਾਉਣੇ ਆ। ਦੂਜੇ ਪਾਸੇ ਆ ਵੀ ਟੀਰ ਪਾਉਣ ਲੱਗ ਗਿਆ ਉਹਨੂੰ ਖੱਟਾ, ਜਿਵੇਂ ਜਿਵੇਂ ਬੁੱਢਾ ਹੋਈ ਜਾਂਦਾ ਉਵੇਂ ਟੀਰ ਵਧੀ ਜਾਂਦਾ ਇਹਦੇ।
ਠੀਕ।
ਇਹਦਾ ਅੰਡੇ ਉਂਡੇ ਦਾ ਵੀ ਧਰਾਉਣੋਂ ਹਟ ਗਿਆ ਹੁਣ, ਉਮਰ ਬਾਹਲੀ ਹੋ ਗਈ ਆ ਕਬੂਤਰ।
ਪੱਲਾ ਪੁੱਲਾ ਬਈ ਬਹੁਤ ਵੱਡੇ ਸੀ ਹਨਾ।
ਹਾਂ, ਪ- ਪੱਲੇ ਪੁੱਲੇ ਬਹੁਤ ਵੱਡੇ ਸੀਗੇ, ਹੁਣ ਤਾਂ ਐਂ ਕਰਕੇ ਬੁੱਢਾ ਜਿਹਾ ਹੋਇਆ ਪਿਆ ਬਾਲਾ ਵਿਚਾਰਾ।
ਠੀਕ ਆ। ਕਿੰਨੀ ਕੁ ਉਮਰ ਸਾਲ ਉਮਰ ਹੋਊਗੀ ਬਈ ਇਹਦੀ?
ਉਹ ਪੰਦਰਾਂ ਸੋਲਾਂ ਸਾਲਾਂ ਦਾ ਹੋਊਗਾ ਆਰਾਮ ਨਾਲ ਹੀ ਇਹ ਕਬੂਤਰ।
ਠੀਕ ਆ ਬਈ।
ਹਾਂ ਬਈ, ਕਬੂਤਰ ਆਪਣੇ ਕੋਲੇ ਆਇਆ ਸੀ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ।
ਠੀਕ ਆ ਬਈ।
ਹਾਂ, ਬੱਚੇ ਦੇ ਆਪਾਂ ਘਰੇ ਤਾਂ ਨਹੀਂ ਕਢਾਏ, ਤੇ ਆਪਣੇ ਕੋਲ ਕਰਮ ਭਰਾ ਕੋਲ ਕਬੂਤਰ ਸੀਗਾ। ਐਤਕੀ ਉਹ ਬਾਹਰ ਯੂਕੇ ਜਾਂਦਾ, ਆਪਾਂ ਨੂੰ ਮੋੜ ਗਿਆ ਸੀਗਾ ਕਬੂਤਰ ਇਹ। ਉਹਦੇ ਕੋਲੇ ਬੱਚੇ ਬਹੁਤ ਚੰਗੇ ਉੱਡੇ ਕਬੂਤਰ ਦੇ ਦੇ। ਆਪਾਂ ਨੂੰ ਪੰਜ ਪੰਜ ਛੇ ਸਾਲ ਹੋ ਗਏ ਨੇ ਕਬੂਤਰ ਆਏ ਨੂੰ, ਆਪਾਂ ਉਹਦੀ ਉਹਨੂੰ ਦੇਤਾ ਸੀਗਾ ਬੱਚੇ ਕਢਾਉਣ ਵਾਸਤੇ।
ਤੇ ਬਾਜੀ ਬੂਜੀ ਛੱਡੇ ਬਈ ਇਹਦੇ ਬੱਚੇ ਕੋਈ ਕਿ ਨਹੀਂ?
ਹਾਂ, ਇਹਦੇ ਬਾਜੀ ਵੀ ਕਰਮ ਭਰਾ ਨੇ ਛੱਡੇ ਸੀਗੇ, ਉਹਦੇ ਕੋਲੇ ਬਹੁਤ ਚੰਗੇ ਉੱਡੇ। ਹੁਣ ਉਹ ਬਾਹਰ ਚਲਾ ਜਾਂਦਾ ਕਰਕੇ ਸਾਨੂੰ ਮੋੜ ਗਿਆ ਕਬੂਤਰ ਇਹ।
ਠੀਕ ਠੀਕ ਆ।
ਇਹਦੀ ਐਤਕੀ ਜੋੜੀ ਛੱਡੀ ਵੀ ਆ, ਬੱਚੇ ਐਤਕੀ ਦੇ ਕਢਾਵਾਂਗੇ।
ਤੇ ਉਧਰ ਬਈ ਆਹ ਚਿੱਟੀਆਂ ਅੱਖਾਂ ਦਾ?
ਇਹ ਵੀ ਕਬੂਤਰ ਇਹਨਾਂ ਚੋਂ ਹੀ ਆ ਵੀ ਸ਼ਾਖਿਆਂ ਚੋਂ ਹੀ ਆ।
ਠੀਕ ਆ ਬਈ।
ਹਾਂ, ਜਿਹੜੇ ਮੀਰਾ ਵਾਲੇ ਕਬੂਤਰ ਉਹਨਾਂ ਚੋਂ ਹੀ ਆ ਵੀ ਸ਼ਾਹ ਖੱਟੀਰਾ। ਇਹ ਰੋਕ ਲਿਆ ਸੀਗਾ।
ਠੀਕ ਆ ਬਈ।
ਇਹ ਕਬੂਤਰੀ ਇਹਦੀ ਪੱਠੀ ਲੱਗੀ ਸੀ ਜਮਾਂ ਇਹਦੇ ਨਾਲ, ਤੇ ਪਿਓ ਇਹਦਾ ਮਰ ਗਿਆ ਸੀ ਕਬੂਤਰ ਦਾ, ਤਾਂ ਕਰਕੇ ਰੋਕ ਲਿਆ ਸੀ ਇਹ।
ਠੀਕ ਆ ਬਈ।
ਕਬੂਤਰ ਕਾ ਮੀਰਾ ਵਾਲੇ ਸਾਰੇ ਉਹਨਾਂ ਚੋਂ ਹੀ ਆਏ। ਤੇ ਪਹਿਲਾਂ ਆਪਾਂ ਬਾਜੀਆਂ ਛੱਡਦੇ ਨਹੀਂ ਸੀ, ਆਪਾਂ ਕਬੂਤਰ ਤਾਂ ਬਹੁਤ ਟਾਈਮ ਦੇ ਰੱਖੇ ਵੇ ਆ, ਬਾਜੀਆਂ ਹੁਣ ਹੀ ਛੱਡਣ ਲੱਗਿਆ।
ਠੀਕ ਆ ਬਈ।
ਪਹਿਲਾਂ ਪਿਓਰ ਕਰਕੇ ਰੋਕੀ ਗਏ ਸਾਰੇ, ਇਹ ਵੀ ਪਿਓਰ ਪਿਓਰ ਕਰਕੇ ਰੋਕੀ।
ਠੀਕ ਆ।
ਇੱਕ ਦੀ ਭੈਣ ਬਾਈ ਛੱਡਤੀ ਸੀ ਆਪਾਂ ਤਿੰਨ ਚਾਰ ਸਾਲ ਪਹਿਲਾਂ ਅੱਜ ਤੋਂ, ਬਹੁਤ ਚੰਗੀ ਉੱਡੀ ਸੀ ਬਾਜੀ ਉਹ, ਤੇ ਗਵਾਚ ਗਈ ਸੀ ਉੱਥੇ ਆ, ਉਹਨਾਂ ਦੀ ਭੈਣ ਰੋਕ ਲਈ ਬੱਚਿਆਂ ਨੂੰ।
ਠੀਕ ਆ ਬਈ।
ਇਹਦੇ ਬੱਚਿਆਂ ਦੀ ਇੰਨੀ ਗਾਰੰਟੀ ਆਪਾਂ ਨੂੰ ਜਿੱਥੇ ਮਰਜ਼ੀ ਛੱਡ ਦਈਏ, ਜਾਂਦੇ ਨਹੀਂਗੇ।
ਠੀਕ ਆ ਬਈ।
ਹਾਂ, ਹਾਂ,
ਉਹ ਵੀ ਬਈ ਜਾਨਵਰ ਸੁਨੱਖੇ ਆ ਨਾ, ਇੱਕ ਅੱਖ ਚਿੱਟੀ ਆ ਤੇ ਇੱਕ ਅੱਖ ਕਾਲੀ ਆ ਬਈ।
ਆ ਵੀ ਇਸੇ ਦੀ ਪੱਠੀ ਸੀਗੀ, ਐਤਕੀ ਦੋ ਬਾਈਆਂ ਛੱਡੀ ਸੀ, ਇਹ ਵੀ ਨਹੀਂ ਗਈ ਦੋਵੇਂ ਬਾਈਆਂ, ਬਹੁਤ ਚੰਗੀ ਉੱਡੀ ਇਹ।
ਠੀਕ ਠੀਕ ਆ ਭਰਾ।
ਹੂੰ, ਡੰਡੇ ਲੱਗੇ ਸੀ।
ਤੇ ਬਈ ਹੁਣ ਇਹਦੀ ਲਾਈ ਜੋੜੀ ਜੂੜੀ ਕਿ ਨਹੀਂ ਲਾਈ ਬਈ?
ਹਾਂ, ਜੁੜੀਆਂ ਛੱਡੀਆਂ ਹੋਈਆਂ, ਸਾਰਿਆਂ ਦੀਆਂ ਛੱਡੀਆਂ ਹੋਈਆਂ।
ਠੀਕ ਆ ਬਈ।
ਹਾਂ,
ਤੇ ਆ ਬਈ ਆ ਡੱਬੇ ਦਾ ਕੀ ਰਾਜ ਆ, ਇਹ ਕਿੱਥੋਂ ਲਿਆਂਦਾ?
ਇਹ ਡੱਬਾ ਬਈ ਆਪਣੇ ਹਣੀ ਭਰਾ ਨੇ ਦਿੱਤਾ ਆਪਾਂ ਨੂੰ ਬੱਚੇ ਕਢਾਉਣ ਨੂੰ।
ਠੀਕ ਆ।
ਹਾਂ, ਉਹਨਾਂ ਕੋਲ ਕਾਕੇ ਵਾਲੇ ਕਬੂਤਰ ਸੀਗੇ, ਉਹਨਾਂ ਨੇ ਡੱਬਾ ਦਿੱਤਾ ਇਹ ਜੋੜੀ ਲਾਉਣ ਨੂੰ।
ਠੀਕ ਆ। ਇਹਦੀਆਂ ਵੀ ਅੱਖਾਂ ਅੱਡੋ ਅੱਡ ਦੀਆਂ ਹਨਾ ਬਈ।
ਹਾਂ, ਅੱਡੋ ਅੱਡ ਦੀਆਂ।
ਬਹੁਤ ਸੁਨੱਖਾ ਜਾਨਵਰ ਆ ਬਈ।
ਹਾਂ, ਇੱਧਰ ਵੀ ਟੀਰ ਪੈਂਦਾ ਇੱਧਰ ਸ਼ਾਹ ਚ ਵੀ।
ਠੀਕ ਆ ਬਈ।
ਹਾਂ, ਇਹ ਡੱਬਾ
ਉਹ ਇੱਕ ਉਧਰ ਲਾਲ ਡੱਬਾ ਬੈਠਾ ਸੀ, ਇੱਧਰ ਆ ਹਨਾ ਨੀਲਾ ਡੱਬਾ।
ਹਾਂ ਇੱਧਰ ਆ ਬੈਠਾ ਵੀ, ਬੱਚੇ ਕਢਾਉਣ ਨੂੰ ਲਿਆਂਦੇ ਐਤਕੀ ਆਪਾਂ। ਹਾਂ, ਕਬੂਤਰੀਆਂ ਲਾਇਆ ਐਤਕੀ
ਠੀਕ ਆ ਬਈ। ਡੱਬੇ ਡੁੱਬੇ ਬਈ ਨਾਲੇ ਲੋਕ ਕਹਿੰਦੇ ਉੜਦੇ ਨੀ ਯਾਰ।
ਵੀ ਸਾਰਾ ਕੋੜ ਦਾ ਰੰਗ ਰੁੰਗ ਦਾ ਕੀ ਆ, ਇਹਦਾ ਚਿੱਟੇ ਵੀ ਨਹੀਂ ਬਾਜੀਆਂ ਸਾਰੇ ਜਿੱਦੇ ਉਹ ਇਹਦਾ ਅੱਧੇ ਆ ਵੀ ਸਾਰੇ ਆਪਣੇ ਪਿਓਰ ਕੜਾ ਕੜਾ ਰੁਕੇ ਵੇ ਆ, ਜੋੜੀਆਂ ਐਤਕੀ ਦੂਰੋਂ ਪਾੜੀਆਂ ਲਾਈਆਂ।
ਠੀਕ ਆ ਭਰਾ। ਇਹ ਤਾਂ ਹੈ ਭਰਾ।
ਆਪਣੇ ਸਾਹਮਣੇ ਉਹ ਜਿਹੜਾ ਪੱਲਾ ਸਿੱਟੀ ਬੈਠੀ ਵੱਡੀ ਕਬੂਤਰੀ ਆ ਸਾਹਮਣੇ, ਜੂਮ ਮਾਰ ਕੇ ਵਿਖਾਵਾ।
ਆਹ ਬਈ
ਹਾਂ ਬਈ, ਕਾਲੇ ਸਿਰ ਵਾਲੀ। ਇਹ ਸਾਰੇ ਕਾਲੇ ਸਿਰ ਕੀਤੇ ਜਾਂ ਕੰਡ ਕੀਤੇ ਆ, ਸਾਰੇ ਦੀਆਂ ਪੱਠੀਆਂ ਹੀ ਰੋਕੀਆਂ ਵਾ ਪਿਓਰ ਕਰਕੇ, ਚੰਗੀ ਵੀ ਬਾਅਦ ਚੋਂ ਦਿੰਦਾ ਨਹੀਂਗਾ, ਤਾਂ ਹੀ ਕਰਕੇ ਆਪਦੇ ਹੀ ਆਪਣੇ ਰੁਕੇ ਵੇ ਆ।
ਤੇ ਆਹ ਜਿਹੜਾ ਆ ਬੈਠੇ ਆ ਬਈ ਤਾਂ
ਇਹ ਸਾਰੇ ਬਈ ਸ਼ਾਹ ਕੇ ਪਿਓਰ ਆ, ਸਾਰੇ ਆਪਣੇ ਕੋਲ ਰੁਕੇ ਵੀ, ਜਿੰਨੇ ਵੀ ਸ਼ਾਹ ਕੇ ਬੈਠੇ ਆ। ਜਿਹੜੇ ਕਾਲੇ ਚੀਨੇ ਆ ਪੁੱਛ ਵਾਲਿਆਂ ਚੋਂ ਜਿਹੜਾ ਜੋੜਾ ਮੁੱਲ ਲਿਆ ਸੀਗਾ, ਦੂਜੇ ਕਾਲੇ ਚੀਨੇ ਸਾਰੇ ਉਹਨਾਂ ਚੋਂ ਪੂਰਾ ਇਹ ਚੋਂ ਨਹੀਂ ਹੋਣਾ ਪੂਰਿਆਂ ਦੀਆਂ, ਕਿਉਂਕਿ ਜੋੜੀਆਂ ਲਾਤੀਆਂ ਸਾਰਿਆਂ ਦੀਆਂ।
ਤੇ ਆਹ ਜਿਹੜੀ ਆ ਬੈਠੀ ਆ ਬਈ?
ਇਹ ਤੁਹਾਨੂੰ ਮੈਂ ਦੱਸਿਆ ਸਾਰੇ ਪੁੱਛ ਵਾਲਿਆਂ ਚੋਂ ਕਾਲੇ ਚੀਨੇ।
ਠੀਕ ਆ, ਬਰਾਬਰੀ।
ਜਿਹੜੇ ਸ਼ਾਹ ਅੱਖੇ ਆ, ਇਹ ਸਾਰੇ ਮੀਰਾ ਵਾਲਿਆਂ ਚੋਂ।
ਠੀਕ।
ਵੱਡੇ ਕਬੂਤਰ ਕਬੂਤਰੀ ਦੇ ਸਾਰੇ ਪਿਓਰ ਕਰ ਕਰ ਰੁਕੇ ਵੇ ਆ। ਪਹਿਲਾਂ ਆਪਣੇ ਕੋਲ ਕਬੂਤਰ ਬਾਹਲੇ ਘਟ ਗਏ ਸੀਗੇ, ਮਰ ਮੁਰ ਗਏ ਸੀ ਵਿੱਚੋਂ।
ਤੇ ਇਹਨਾਂ ਦੀਆਂ ਜੋੜੀਆਂ ਲਾਉਣੀਆਂ ਕਿ ਬਈ ਲਾਤੀਆਂ ਜੇ?
ਜੋੜੀਆਂ ਵੀ ਜਿਹੜੀਆਂ ਲਾਉਣ ਵਾਲੀਆਂ ਸੀ ਲਾਤੀਆਂ। ਇਹ ਫਿਰ ਪਿਓਰ ਬਾਹਲੀਆਂ ਕਢਾਈਆਂ ਆਉਂਗਾ ਨਾ, ਇਹ ਦਸ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਵਿੱਚੋਂ ਪੰਜ ਪੰਜ ਚਾਰ ਚਾਰ ਲਾਤੀਆਂ ਇਹਨਾਂ ਦੇ, ਦੂਜੀਆਂ ਰੱਖਾਂਗਾ ਮੈਂ।
ਇੱਧਰਲੇ ਖੁੱਡੇ ਬਈ ਕੀ ਆ?
ਇੱਧਰ ਵੀ ਜੋੜੇ ਆ ਵੀ ਗੁਰਦੇਵ ਵਾਲਾ ਕਬੂਤਰ ਆ ਪੂਰਾ ਪੀਲੀਆਂ ਅੱਖਾਂ ਦੇ। ਪੀਲੀਆਂ ਅੱਖਾਂ ਦੇ ਬਹੁਤ ਘੱਟ ਕੱਢਦੇ, ਆਮ ਚਿੱਟੀਆਂ ਦੇ ਹੁੰਦੇ ਆ ਇਹ, ਤਾਂ ਕਰਕੇ ਬਾਹਲਾ ਉੱਡਿਆ ਸੀ ਘਰੇ, ਤਾਂ ਰੋਕ ਲਿਆ ਸੀਗਾ। ਸੁਨੱਖਾ ਵੀ ਬਾਹਲਾ ਸੀ। ਇਹ ਆਪਣੇ ਕਾਲੇ ਚੀਨੇ ਕਬੂਤਰਾਂ ਚੋਂ ਆ, ਪਿਓਰ ਕੀਤੀ ਵੀ ਇਹ ਵੀ।
ਠੀਕ ਆ।
ਹਾਂ, ਵੱਡੇ ਕਬੂਤਰ ਦੀ ਪੱਠੀ ਆ ਇਹ ਆ।
ਤੇ ਜਿਹੜਾ ਬਈ ਮੁੱਲ ਲੈਤਾ ਸੀਗਾ ਉਹਨਾਂ ਦੀ ਆ?
ਹਾਂ, ਉਹਦੀ ਉਹਦੀ ਪੱਠੀ ਆ ਬਈ। ਇਹ ਸੱਤ ਅੱਠ ਕਢਾਈਆਂ ਜਾਵਾਂਗਾ, ਕੁਛ ਇੱਧਰ ਵਿਹਲੀਆਂ ਬੈਠੀਆਂ ਕਬੂਤਰਾਂ ਇਹ।
ਠੀਕ ਆ।
ਹਾਂ, ਪਿਓਰ ਕਢਾਈਆਂ ਜਾਵਾਂਗਾ ਜਮਾਂ ਦੀਆਂ, ਆਸ ਵਿੱਚ ਜੋੜਾ ਲੱਗਿਆ ਇਹ।
ਇਹਦੀ ਬਈ ਜੋੜੀ ਇਹਦੀ ਹੁਣ ਲਾਤੀ, ਬੱਚੇ ਬੱਚੇ ਕਢਾਇਆ ਕਿ ਨਹੀਂ?
ਹਾਂ, ਇਹ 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 ਕਬੂਤਰਾਂ ਦੀ ਲੱਗੀ ਹੋਈ ਜੋੜੀ। ਜੋੜੇ ਬੱਚੇ ਕੱਢੀ ਬੈਠੇ, ਛੋਟੇ ਆ ਜੇ ਉਹ। ਬੱਚੇ ਵੀ ਕਾਲੇ ਕੱਢਦੇ ਆ ਜਾਂ ਭੂਰੇ ਭੂਰੇ ਕੱਢਦੇ ਆ।
ਠੀਕ ਆ, ਠੀਕ ਠੀਕ ਆ।
ਬੱਚੇ ਇੰਨੇ ਡਾਵੇ ਹੁੰਦੇ ਨੇ ਘਰੇ, ਬਾਹਲੇ ਉੱਡਦੇ ਆ।
ਇਹ ਬਈ ਸ਼ਾਖ ਹੀ ਆਪਣੀ ਆ।
ਹਾਂ, ਸ਼ਾਹ ਕੀ ਆ ਦੇ ਖੱਟੀਆਂ ਦਾ, ਪੀਲੀਆਂ ਹੀ ਜਾਂਦੀਆਂ।
ਠੀਕ ਆ। ਰਿਜ਼ਲਟ ਬਈ ਚੰਗਾ ਹੀ ਆਊਗਾ, ਕੀ ਲੱਗਦਾ?
ਰਿਜ਼ਲਟ ਬਹੁਤ ਚੰਗਾ ਵੀ, ਬਹੁਤ ਚੰਗੇ ਉੱਡਦੇ ਆ ਸਾਰੇ, ਰਿਜ਼ਲਟ ਵਾਲੇ ਲਾਏ ਬਈ।
ਠੀਕ।
ਆ ਵੀ ਉਹਨਾਂ ਚੋਂ ਪੂਰੀ ਆ ਗਈ ਬਈ ਆ ਚਿੱਟੀਆਂ ਦੀ।
ਤੇ ਆ ਬਈ? ਠੀਕ ਆ ਬਈ, ਇਹ ਚਿੱਟੀਆਂ ਅੱਖਾਂ ਦੀ ਆ ਬਈ।
ਹਾਂ, ਮੇਨ ਆਪਣੇ ਕੋਲ ਕਬੂਤਰ ਤਿੰਨ ਹੀ ਆ, ਜਾਂ ਭੂਰੇ ਆ ਇਹ, ਜਾਂ ਕਾਲੇ ਚੀਨੇ ਵਾਲੇ ਆਪਾਂ ਮੁੱਲ ਲਏ ਸੀਗੇ ਤੇ ਜਾਂ ਸ਼ਾਹ ਅੱਖੇ ਆ। ਤਿੰਨ ਹੀ ਆਪਣੇ ਕੋਲ ਕਬੂਤਰ।
ਠੀਕ ਆ ਬਈ। ਸ਼ਾਖ ਕੇ ਬਈ ਕਿੰਨਾ ਜੋ ਆ?
ਇਹ ਮੀਰਾ ਬਾਜੋ ਬਈ।
ਹੀਰਾ ਵਾਲਾ।
ਤਿੰਨ ਹੀ ਆਪਣੇ ਕੋਲ ਨਸਲਾਂ, ਚੌਥੀ ਆਪਣੇ ਕੋਲ ਹੈ ਨਹੀਂ ਕੋਈ ਵੀ। ਇਹ ਆਸਵੇਂ ਲੱਗੀ ਜਾਂਦੇ ਆ, ਇਹ ਆਸਵੇਂ ਪਿਓਰ ਕਰ ਕਰ ਰੱਖੇ ਵੇ ਆ।
ਠੀਕ ਠੀਕ।
ਭੂਰੇ ਵੀ ਰੱਖੇ ਵੇ ਆ ਦਸ ਬਾਰਾਂ, ਕਾਲੇ ਚੀਨੇ ਵੀ ਦਸ ਬਾਰਾਂ ਹੋਣਗੇ।
ਤੇ ਬਈ ਅੱਖਾਂ ਚਿੱਟੀਆਂ ਦੀ ਕੱਢਦੇ ਕਿ ਹੋਰ ਵੀ ਕੱਢ ਜਾਂਦੇ ਆ?
ਇਹ ਪੀਲੀਆਂ ਦਾ ਕੱਢ ਜਾਂਦਾ ਕੋਈ ਵਿਰਲਾ ਕੱਢਦਾ ਬਈ, ਉਹ ਚੀਨੇ ਚੂਨੇ ਕੱਢ ਜਾਂਦੇ, ਚੀਨੇ ਵੀ ਬੈਠੇ ਆਪਣੇ ਕੋਲ ਚਿੱਟੀਆਂ ਦੇ ਹੁੰਦੇ ਜਾਂਦੇ। ਹਾਂ,
ਤੇ ਆ ਬਈ?
ਇਹ ਆਪਣਾ ਕਬੂਤਰ ਵੀ ਪਿਛਲੇ ਸਾਲ ਬਾਈਆਂ ਛੱਡਿਆ ਸੀਗਾ। ਇਹ ਐਤਕੀ ਮੂੰਹ ਕੱਢਿਆ ਸੀਗਾ ਘਰੇ, ਐਤਕੀ ਫਰਜੇ ਝੜ ਗਈ ਤਾਂ ਕਰਕੇ ਰੋਕ ਲੈਂਦੀ, ਐਤਕੀ ਬਾਈ ਛੱਡਦੇ ਨੂੰ।
ਠੀਕ ਆ।
ਇਹਦੇ ਸੱਤ ਵਜੇ ਪਿਛਲੇ ਸਾਲ ਵੀ ਦੋ ਬਾਈਆਂ ਛੱਡਿਆ ਆ।
ਤੇ ਆ ਬਈ ਹੁਣ ਆ ਜਾਨਵਰ ਬਾਕੀ ਦਿਖਾਵਾਂਗੇ।
ਆ ਵੀ ਵੱਡੀ ਕਬੂਤਰੀ ਆਪਣੀ ਸ਼ਾਹ ਕੀ, ਇਹਦੀ ਮੀਰਾ ਬਾਚੋਂ।
ਠੀਕ ਆ।
ਇਹਦੇ ਵੱਧ ਇਹਦੇ ਪੱਠੇ ਪੱਠੀਆਂ ਸਾਰੇ ਆ ਜਿੰਨੇ ਵੀ ਆ। ਆ ਵੇਖੋ ਕਿੱਡੀ ਸੁਨੱਖੀ ਕੱਢੀ ਇਹਨੇ, ਪਿਓਰ ਕਰਕੇ ਕਢਾਈ ਵੀ ਆਪਣੀ।
ਠੀਕ ਆ ਬਈ।
ਦੋਵੇਂ ਅੱਖਾਂ ਟੀਰ ਪੈਂਦਾ ਇਹਦੇ।
ਬਹੁਤ ਸੁਨੱਖੀ ਕਬੂਤਰੀ ਆ ਬਈ। ਤੇ ਆ ਬਈ?
ਹਾਂ, ਆ ਵੱਡੀ ਕਬੂਤਰੀ ਮੇਨ ਇਹਨਾਂ ਦੀ ਮਾਂ ਇਹਨਾਂ ਸਾਰਿਆਂ ਦੀ। ਆ ਵੀ ਇਹਦੀ ਪੱਠੀ ਆ। ਪੱਠੀਆਂ ਦੀਆਂ ਬਹੁਤ ਹੈਗੀਆਂ ਹੋਣਗੀਆਂ, ਬਾਰਾਂ ਪੰਦਰਾਂ ਪੱਠੀਆਂ ਰੋਕੀਆਂ ਹੋਣਗੀਆਂ ਪਿਓਰ ਕਰਕੇ ਆਦੇ ਪੁੱਤ ਨਾਲ ਹੀ ਲਾ ਕੇ।
ਠੀਕ
ਇਹਦਾ ਪੁੱਤ ਵੀ ਦੋ ਬਾਈਆਂ ਛੱਡਿਆ ਸੀ ਆਪਾਂ ਇਹਦਾ, ਉਹਦੇ ਨਾਲ ਕਰਕੇ ਉਹ ਵੀ ਬੈਠਾ ਗਾ, ਉਹਦੇ ਨਾਲ ਕਰਕੇ ਲਾਈਆਂ ਹੋਈਆਂ ਸਾਰੀਆਂ।
ਠੀਕ ਆ, ਠੀਕ। ਤੇ ਇਹਦਾ ਬਈ ਝੋਲੀਆਂ ਝੋਲੀਆਂ ਕਿੰਨੀਆਂ ਲੈ ਲਈਆਂ ਨੇ?
ਝੋਲੀਆਂ ਦਾ ਵੀ ਬੁੱਢੀ ਹੋ ਗਈ ਕਬੂਤਰੀ, ਆਂਡੇ ਧਰਨੋਂ ਹਟ ਗਈ ਹਨਾ।
ਠੀਕ ਆ।
ਝੋਲੀਆਂ ਦਾ ਬਹੁਤ ਲੈ ਲਈਆਂ, ਬਹੁਤ ਪੁਰਾਣੀ ਆ, ਹੋ ਗਈ ਪੰਦਰਾਂ ਸਤਾਰਾਂ ਸਾਲਾਂ ਦੀ ਕਬੂਤਰੀ ਇਹ।
ਠੀਕ
ਆ ਕਾਲੀ ਚੀਨੀ ਬਾਹੂ ਜਿਹੜੇ ਆਪਾਂ ਮੁੱਲ ਲਈ ਸੀ ਜੋੜੀ, ਉਹਨਾਂ ਚੋਂ ਹੀ ਆ ਇਹ।
ਠੀਕ ਆ ਬਈ।
ਇਹ ਵੀ ਪਿਓਰ ਕਰਕੇ ਬਰੋਕੇ ਗਏ ਲੱਗਣੇ।
ਤੇ ਬਾਈ ਅੱਜ ਦਾ ਵਲੌਗ ਇੱਥੇ ਹੀ ਖਤਮ ਹੁੰਦਾ ਹੈਗਾ। ਤੇ ਵੀਡੀਓ ਲਾਈਕ ਸ਼ੇਅਰ ਕਮੈਂਟ ਕਰ ਦਿਓ ਬਾਈ, ਤੇ ਤੁਹਾਡੇ ਲਈ ਨਵਾਂ ਵਲੌਗ ਲੈ ਕੇ ਆਵਾਂਗੇ ਹੁਣ ਆਪਾਂ। ਤੇ ਬਾਈ ਅੱਜ ਦਾ ਵਲੌਗ ਇੱਥੇ ਹੀ ਖਤਮ ਹੁੰਦਾ ਹੈਗਾ। ਤੇ ਵੀਡੀਓ ਲਾਈਕ ਸ਼ੇਅਰ ਕਮੈਂਟ ਕਰ ਦਿਓ ਬਾਈ, ਤੇ ਤੁਹਾਡੇ ਲਈ ਨਵਾਂ ਵਲੌਗ ਲੈ ਕੇ ਆਵਾਂਗੇ ਹੁਣ ਆਪਾਂ।